ਲਓ ਵੀ ਮਿੱਤਰੋ, ਸਾਰਿਆਂ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ। ਜਿੰਨੇ ਵੀ ਭਰਾ ਆਪਣੇ ਚੈਨਲ ਦੇ ਨਾਲ ਜੁੜੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਪੇਜ ਨੂੰ ਫੋਲੋ ਕਰ ਲਓ। ਅੱਜ ਤੁਹਾਨੂੰ ਆਪਾਂ ਆਪਣੀ ਸਬਜ਼ੀ ਵੱਲ ਲੈ ਕੇ ਗਏ ਹਾਂ ਬਾਈ, ਤੇ ਆਪਾਂ ਕਿਉਂਕਿ ਇਸ ਵਾਰ ਧਿਆਨ ਨਹੀਂ ਦਿੱਤਾ ਗਿਆ ਸਬਜ਼ੀ ਤੇ। ਆਹ ਦੇਖੋ ਜੀ, ਆਹ ਵੈਰਾਈਟੀ ਆਲੂ ਦੀ ਹੈ ਤੇ ਆਲੂ ਆਪਾਂ ਲਾਇਆ ਸੀਗਾ ਬਾਈ, ਜਿਹੜਾ ਕਹਿੰਦੇ ਆ ਵੀ ਲਾਲ ਆਲੂ ਲਾਇਆ ਸੀਗਾ ਆਪਾਂ, ਤੇ ਕੱਖ ਬਹੁਤ ਜ਼ਿਆਦਾ ਹੋਇਆ ਪਿਆ। ਇਹਦੀ ਵੀ ਆਪਾਂ ਕਰਾਂਗੇ ਬਈ, ਕੱਖਾਂ ਦਾ ਵੀ ਕਰਾਂਗੇ ਹੱਲ ਦੋਹਾਂ ਚਾਰਾਂ ਦਿਨਾਂ ਵਿੱਚ ਦੀ। ਤੇ ਇੱਕ ਆਹ ਦੱਸੋ ਯਾਰ, ਆਹ ਤਾਂ ਉਗਰਾਈ ਦੇ ਵਿੱਚ ਤਾਂ ਬਹੁਤ ਵਧੀਆ ਸੀ ਬਈ ਇਹਦੀ ਉਗਰਾਈ। ਤੇ ਤੁਸੀਂ ਜੇ ਕਿਸੇ ਭਰਾ ਨੂੰ ਪਤਾ ਹੋਵੇ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੁਸੀਂ। ਆਹ ਦੇਖੋ ਬਈ, ਜਿਹੜਾ ਛੋਲੀ ਹੈ ਨਾ, ਆਪਾਂ ਛੋਲੇ ਬੀਜੇ ਹੋਏ ਹੈ। ਆ ਯਾਰ ਛੋਲੇ ਮੱਚੇ ਪਤਾ ਨਹੀਂ ਕਿਉਂ, ਇੰਨਾ ਤਾਂ ਠੰਡ ਵੀ ਨਹੀਂ ਪਈ ਜ਼ਿਆਦੇ। ਆਹ ਦੇਖੋ ਬਈ, ਇਸ ਤਰ੍ਹਾਂ ਹੋ ਗਏ ਖੱਟੇ ਜਿਹੇ ਯਾਰ, ਕੀ ਕਾਰਨ ਇਹ? ਕੋਈ ਫੰਗਸ ਦੀ ਬਿਮਾਰੀ ਹੈ ਜਾਂ ਕੋਈ ਹੋਰ ਹੈ? ਤੁਸੀਂ ਜ਼ਰੂਰ ਦੱਸਿਓ ਬਾਈ। ਤੇ ਕੱਖਾਂ ਦੀ ਸਮੱਸਿਆ ਬਹੁਤ ਜ਼ਿਆਦਾ ਹੈ। ਆਹ ਦੇਖੋ, ਆਹ ਸੀ ਗੋਭੀ ਬਈ, ਤੇ ਆਹ ਆ ਗਈਆਂ ਗਾਜਰਾਂ, ਤੇ ਆਹ ਆ ਗਏ ਆਪਣੇ ਗੰਢੇ। ਗੰਢੇ ਠੀਕ ਹੈ ਬਈ, ਇਸ ਵਾਰ ਕੱਖ ਤਾਂ ਬਹੁਤ ਜ਼ਿਆਦਾ ਹੈ। ਤੇ ਆਹ ਆ ਗਈ ਆਪਣੀ ਲਸਣ। ਠੀਕ ਹੈ ਬਈ। ਤੇ ਆਹ ਆਪਣੇ ਆੜੂ ਦਾ ਪੇੜ ਆ ਗਿਆ, ਤੇ ਆਹ ਆ ਗਿਆ ਆਪਣਾ ਕਿੰਨੂ। ਇੱਕ ਆਹ ਲਸਣ ਹੈ ਬਈ ਆਪਣੀ, ਇਹਦੇ ਵਿੱਚ ਕੱਖ ਦੇਖਣ ਵਾਲੀ ਆ। ਦੇਖੋ ਅਸੀਂ ਲਸਣ, ਤੇ ਆਹ ਦੇਖੋ ਬਈ ਕਿੰਨੂ, ਦੇਖੋ ਯਾਰ ਤੁਸੀਂ ਦੇਖੋ ਬਈ। ਤੇ ਕਿੰਨੂ ਕੱਚੇ ਨਾ ਤੋੜਿਆ ਕਰੋ ਮੇਰਾ ਵੀਰ। ਆਹ ਦੇਖੋ ਯਾਰ, ਫਲ ਤਾਂ ਇਸ ਵਾਰ ਕਿੰਨੂ ਫਿਰ ਬਹੁਤ ਜ਼ਿਆਦਾ ਸੀਗਾ ਬਈ। ਦੇਖੋ ਤੁਸੀਂ, ਆਹ ਦੇਖੋ ਬਈ, ਦੇਖੋ ਯਾਰ, ਕਿੰਨੂ ਨੂੰ ਬਹੁਤ ਜ਼ਿਆਦਾ ਫਲ ਸੀਗਾ, ਬਹੁਤ ਜ਼ਿਆਦਾ ਫਲ ਕਹਿ ਸਕਦੇ ਆਪਾਂ ਕਿੰਨੂ ਨੂੰ। ਤੇ ਜਿਹੜਾ ਬਾਈ ਸਿਆਲ ਦਾ ਅਮਰੂਦ ਹੈ ਨਾ, ਬਾਰਾਂ ਮਾਸੀਆ, ਇਹ ਅਮਰੂਦ ਵਧੀਆ ਬਾਈ। ਜਿਹੜਾ ਗਰਮੀ 'ਚ ਸੀ ਉਹਦਾ ਅਮਰੂਦ ਤਿੰਨਾਂ ਦਿਨਾਂ ਵਿੱਚ ਹੀ ਡਿੱਗ ਕੇ ਖਰਾਬ ਹੋ ਗਿਆ ਸੀਗਾ, ਤੇ ਇਸ ਵਾਰ ਫਲ ਮਿੱਠਾ ਵੀ ਬੜਾ। ਆਹ ਦੇਖੋ, ਲਾਲ ਗੋਦਾ ਬਈ, ਬਹੁਤ ਵਧੀਆ।
ਆਹ ਪੌਦੇ ਵੀ ਆਪਣੇ ਤਿਆਰ ਹੋਣ ਵਾਲੇ ਬਸ, ਆਉਂਦੇ ਜਿਹੜੇ ਫਲ ਦੇਣੇ ਇਹਨਾਂ ਨੇ। ਤੇ ਜਿਹੜੀ ਆ ਮੂਡੀ ਦੀ ਮਿਰਚ ਗਿਣੇ ਬਈ, ਇਹ ਤਾਂ ਚੀਕ ਕਢਾ ਦਿੰਦੀ ਹੈ। ਆਹ ਦੇਖੋ ਬਈ, ਫਲ ਨਾਲ ਲੁੱਟ ਕੇ ਪਿਆ ਯਾਰ। ਕਿੰਨੂ ਬਹੁਤ ਜ਼ਿਆਦਾ ਫਲ ਸੀਗਾ। ਦੇਖੋ ਸਾਈਜ਼ ਵੀ ਦੇਖੋ ਕਿੰਨੂ ਦਾ ਕਿੱਡਾ ਵਧੀਆ ਯਾਰ, ਤੇ ਪੂਰਾ ਪਕਾ ਤੇ ਹੈ ਬਈ। ਦੇਖੋ ਬਈ ਫਲ ਕਿਵੇਂ ਦਾ, ਤੇ ਫਲ ਤੋੜ ਵੀ ਬਹੁਤ ਜ਼ਿਆਦਾ ਲਿਆ ਇਹਦੇ ਵਿੱਚੋਂ। ਤੇ ਆਹ ਦੇਖੋ ਅਮਰੂਦ ਦੇਖੋ, ਲਾਲ ਗੁੱਦ ਵਾਲੇ ਆ ਬਈ ਜਮਾ। ਤੇ ਬਾਈ ਤੁਸੀਂ ਫਲਾਂ ਦੇ ਬੂਝੇ ਆਪਾਂ ਘਰੇ ਆਪਾਂ ਨੂੰ ਜ਼ਰੂਰੀ ਲਾਉਣੇ ਆ ਬਈ ਇਹ ਚਾਹੀਦੇ, ਕਿਉਂਕਿ ਬਾੜੀ ਦੇ ਵਿੱਚ ਜ਼ਿਮੀਂਦਾਰ ਭਰਾ ਇਹ ਸਾਰੀ ਫਸਲ ਕਰ ਸਕਦਾ ਅਤੇ ਖਾਣ ਦੇ ਲਈ ਆਪਾਂ ਨੂੰ ਕੋਈ ਮਨਾਹੀ ਨਹੀਂ ਇਸ ਚੀਜ਼ ਦੀ। ਬਹੁਤ ਵਧੀਆ ਚੀਜ਼ ਹੈ ਬਾਈ ਅਤੇ ਸਿਹਤ ਲਈ ਬਹੁਤ ਚੰਗੀ ਚੀਜ਼ ਹੈ ਬਾਈ। ਹਾਜ਼ਮਾ ਸੈੱਟ ਕਰ ਦਿੰਦਾ ਜਿਹੜਾ ਕਿੰਨੂ ਹੈ, ਅਤੇ ਅਮਰੂਦ ਵੀ ਬਹੁਤ ਵਧੀਆ ਫਰੂਟ, ਜਿਹੜਾ ਫਰੂਟ ਸਾਰੇ ਹੀ ਵਧੀਆ ਬਾਈ। ਅਤੇ ਜਿਹੜੇ ਜਿਹੜੇ ਪੌਦੇ ਆਪਣੇ ਹੁੰਦੇ ਆ ਬਾਈ ਫਰੂਟਾਂ ਦੇ, ਉਹ ਆਪਾਂ ਲਾ ਸਕਦੇ ਹਾਂ। ਅਤੇ ਇਸ ਕਰਕੇ ਬੇਨਤੀ ਕਰਦਾ ਸਾਰੇ ਭਰਾਵਾਂ ਨੂੰ, ਕਿਸਾਨ ਭਰਾਵਾਂ ਨੂੰ, ਅਤੇ ਵੱਧ ਤੋਂ ਵੱਧ ਫਲਾਂ ਦੇ ਬੂਟੇ ਲਾਈਏ ਆਪਾਂ ਅਤੇ ਬਜ਼ਾਰੂ ਚੀਜ਼ਾਂ ਤੋਂ ਆਪਾਂ ਬਚੀਏ, ਆਪਾਂ ਔਰਗੈਨਿਕ ਚੀਜ਼ਾਂ ਲਾਈਏ ਬਈ ਆਪਾਂ ਆਪਦੇ ਘਰੋਂ। ਅਤੇ ਵੀਡੀਓ ਚੰਗੀ ਲੱਗੀ ਦੱਬ ਕੇ ਸ਼ੇਅਰ ਕਰਿਓ।